ਭਗਵੰਤ ਮਾਨ ਸਾਹਿਬ, ਆਹ ਦੇਖ ਲਓ ਵੀਡੀਓ ਦੇ ਵਿੱਚ ਕਿੱਦਾਂ ਦਾਰੂ ਪੀਤੀ, ਨਜ਼ਾਰੇ ਲੈਣ ਡੇ ਆ, ਫੁੱਲ ਨਜ਼ਾਰੇ ਆ।
डीसिल्टिंग, जो रेत आ गया जमीनों पर, हमने जिसका खेत उसकी रेत, वो स्कीम चलाई है। बहुत बड़े लेवल पे रेत उठ रहा है। अभी गेहूं बीजने के लिए हमें बहुत मशक्कत करनी पड़ेगी, मेहनत करनी पड़ेगी कि गेहूं बीजने के लिए हम जमीन तैयार कर सकें।
ਇਹਨਾਂ ਨੇ, ਆਪ ਵਾਲਿਆਂ ਨੇ ਸਾਰੇ ਆਲ ਓਵਰ ਇੰਡੀਆ ਦਾ ਜਿੰਨਾ ਵੀ ਆਮ ਆਦਮੀ ਪਾਰਟੀ ਦਾ ਖਰਚਾ ਹੋ ਰਿਹਾ ਏ, ਪੋਸਟਰਾਂ ਦਾ, ਬੈਨਰਾਂ ਦਾ, ਵੀਡੀਓ ਐਡੀਟਿੰਗ, ਜਿੰਨੇ ਵੀ ਪੋਸਟਰ ਬੈਨਰ ਲੱਗ ਰਹੇ ਨੇ ਆਲ ਓਵਰ ਇੰਡੀਆ ਦੇ ਵਿੱਚ, ਸਾਰੇ ਦਾ ਸਾਰਾ ਖਰਚਾ ਪੰਜਾਬ ਤੋਂ ਜਾ ਰਿਹਾ ਹੈ। ਪੰਜਾਬ ਦੇ ਸਾਰੇ ਪੈਸੇ ਆ ਜਿਹੜੇ ਇਹ ਬਾਹਰ ਕੱਢ ਕੱਢ ਲਾ ਰਹੇ ਨੇ। ਦੂਜੀ ਗੱਲ, ਜਿੰਨਾ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਆ, ਦਿੱਲੀ ਵਾਲੀ ਵੀ, ਕੇਜਰੀਵਾਲ, ਜਿੰਨੇ ਵੀ ਆਏ, ਇਹ ਸਾਰਿਆਂ ਦਾ ਖਰਚਾ ਜਿਹੜਾ ਵਾ, ਜਿੰਨੇ ਵੀ ਇਹ ਟੂਰ ਕਰਦੇ ਆ, ਰਹਿਣ ਸਹਿਣ, ਖਾਣ ਪੀਣ, ਸਾਰਾ ਕੁਝ ਪੰਜਾਬ ਦੇ ਪੈਸਿਆਂ ਤੋਂ ਹੋ ਰਿਹਾ ਹੈ। ਠੀਕ ਆ, ਬੰਨ੍ਹ ਵਾਲੇ 6 ਮਹੀਨੇ ਪਹਿਲਾਂ ਤੋਂ ਰੋਣ ਡੇ ਵੀ ਬੰਨ੍ਹ ਦੀ ਮੁਰੰਮਤ ਕਰਾ ਲਓ, ਬੰਨ੍ਹ ਦੀ ਮੁਰੰਮਤ ਕਰਾ ਲਓ। ਸਹੀ ਆ, ਇਹਨਾਂ ਨੇ ਬੰਨ੍ਹ ਦੀ ਕੋਈ ਮੁਰੰਮਤ ਨਹੀਂ ਕਰਾਈ। ਉਹ ਬੰਨ੍ਹ ਜਦੋਂ ਫਲੱਡ ਆਏ ਨੇ, ਇਹ ਸਾਰਾ ਕੁਝ ਇਹਨਾਂ ਦੇ ਕਰਕੇ ਆਇਆ। ਜੇ ਇਹ ਉਹਨਾਂ ਨੂੰ ਫੰਡ ਜਾਰੀ ਕਰਦੇ ਤੇ ਆਪਣੇ ਪੰਜਾਬ 'ਚ ਇਹ ਹਾਲ ਨਹੀਂ ਹੋਣਾ। ਇਸ ਕਰਕੇ ਬਹੁਤ ਔਖਾ ਹਾਲ ਕੀਤਾ ਪਿਆ ਇਹਨਾਂ ਨੇ। ਸਾਡੇ ਪੈਸਿਆਂ ਦੇ ਨਾਲ ਹੀ ਇਹ ਦੂਜੇ ਰਾਜਾਂ ਦੇ ਵਿੱਚ ਇਹ ਸਾਰੇ ਇਲੈਕਸ਼ਨ ਲੜਦੇ ਨੇ, ਜਿੱਦਾਂ ਕਿ ਮਹਾਰਾਸ਼ਟਰਾ, ਪੰਜਾਬ, ਹਰਿਆਣਾ, ਛੱਤੀਸਗੜ੍ਹ, ਰਾਜਸਥਾਨ, ਆਪਣਾ ਦੂਜਾ ਜੰਮੂ ਕਸ਼ਮੀਰ, ਗੋਆ, ਉਸ ਤੋਂ ਬਾਅਦ ਛੱਤੀਸਗੜ੍ਹ, ਉਸ ਤੋਂ ਬਾਅਦ ਆਪਣਾ ਗੁਜਰਾਤ, ਇਹਨਾਂ ਸਾਰਿਆਂ ਦੇ ਵਿੱਚ ਇਲੈਕਸ਼ਨ ਲੜ ਚੁੱਕੀ ਆ। ਅਤੇ ਇਲੈਕਸ਼ਨ ਲੜਨ ਲਈ ਸਾਰੇ ਦਾ ਸਾਰਾ ਫੰਡ ਜਿਹੜਾ ਆ ਉਹ ਪੰਜਾਬ ਤੋਂ ਹੀ ਗਿਆ ਸੀਗਾ, ਕਿਉਂਕਿ ਪੰਜਾਬ ਜਿੱਤਣ ਤੋਂ ਬਾਅਦ ਹੀ ਇਹ ਸਾਰੇ ਥਾਵਾਂ 'ਤੇ ਇਲੈਕਸ਼ਨ ਲੜੀ ਆ ਇਹ ਆਮ ਆਦਮੀ ਪਾਰਟੀ। ਸਾਰਾ ਫੰਡ ਪੰਜਾਬ ਤੋਂ ਗਿਆ।